ਦੁਖੀ ਕਰਿਆ ਜੀ ਸਰ।
ਹੈ?
ਬਹੁਤ ਦੁਖੀ ਕਰਿਆ ਜੀ ਤੁਹਾਨੂੰ। ਕਹਿੰਦਾ ਮੇਰਾ ਕੁਛ ਮਰਜ਼ੀ ਕਰ ਲਓ।
ਏਜੰਟ ਕਿੱਥੋਂ ਦਾ?
ਤਲਵੰਡੀ ਸਾਬੋ
ਤਲਵੰਡੀ ਦਾ ਜੀ, ਉਹ ਉੱਥੋਂ ਦਾ ਗਾਮੀ ਵਾਲਾ ਪਿੰਡ ਆ ਜੀ। ਫਲਾਈ ਟਾਕਸ ਉਹਨਾਂ ਦਾ ਉਹ ਹੈ ਜੀ।
ਕੀ ਕਹਿੰਦਾ, ਕਿੱਥੇ ਜਾਣਾ ਸੀਗਾ?
ਉੱਥੇ ਇੰਗਲੈਂਡ ਜਾਣਾ ਸੀ ਜੀ।
ਇੰਗਲੈਂਡ ਜਾਣਾ ਸੀ ਪਰ
ਉਹ ਹੀ ਤਾਰਤਾ ਜਾ ਕੇ, ਕੋਈ ਕੰਪਨੀ ਨਹੀਂ ਸ਼ੰਪਨੀ ਨਹੀਂ।
5 ਦਿਨਾਂ ਚ ਉਹਨਾਂ ਦਾ ਉੱਥੇ ਕੰਪਨੀ ਐਕਸਪਾਇਰ ਹੋ ਗਈ ਸੀ।
ਇੰਗਲੈਂਡ ਜਾ ਕੇ ਤਾਰਤਾ?
ਮੀਆਂ ਬੀਵੀ ਗਏ ਆ ਦੋਨੇ ਜਣੇ ਤੇ, ਪਰ ਉਹਨਾਂ ਦੀ ਉੱਥੇ ਕੰਪਨੀ 5 ਦਿਨਾਂ ਬਾਅਦ ਐਕਸਪਾਇਰ ਹੋ ਗਈ। 3 ਮਹੀਨੇ ਸਾਨੂੰ ਲਾਰੇ ਲੱਪੇ ਲਾਈ ਗਿਆ। ਉਸ ਤੋਂ ਬਾਅਦ ਆਹ ਸਾਨੂੰ ਆਹ ਭੇਜਤਾ ਉਹਨੇ, ਕਹਿੰਦਾ ਵੀ ਐਂ ਕਰਕੇ ਤੁਹਾਨੂੰ ਜੁਆਇਨ ਕਰਾਉਣਾ ਮੈਂ। ਆਹ ਮਤਲਬ ਜਾਲੀ ਆਪਦੇ ਵੱਲੋਂ ਜੁਆਇਨਿੰਗ ਲੈਟਰ ਬਣਾ ਬਣਾ ਕੇ ਭੇਜੀ ਗਿਆ। ਉਸ ਤੋਂ ਬਾਅਦ ਉਹਦੀਆਂ ਸਾਰੀਆਂ ਰਿਕਾਰਡਿੰਗਾਂ ਰਕੂਡਿੰਗਾਂ ਦਾ ਪਈਆਂ ਸਾਡੇ ਕੋਲੇ, ਵੀ ਮੈਂ ਭਾਵੇਂ ਆਪਦਾ ਵੇਚ ਕੇ ਦੇਵਾਂ, ਕੁਛ ਮਰਜ਼ੀ ਕਰਾਂ। ਦੋ ਏਜੰਟ ਸੀਗੇ ਇਹ, ਆਹ ਵਾਲੇ ਜੀ। ਇਹ ਧੀਂਗੜ ਦਾ ਜੀ, ਇਹ ਗਾਮੀ ਵਾਲਾ ਪਿੰਡ ਆ ਜੀ। ਆਹ ਉਹਨਾਂ ਦੀਆਂ ਰਿਕਾਰਡਿੰਗਾਂ ਪਈਆਂ ਜੀ ਸਾਰੀਆਂ।
ਕਰਾਓ ਗੱਲ, ਕੀ ਕਹਿੰਦੇ ਨੇ। ਇੱਥੇ ਅੰਮ੍ਰਿਤ ਹੈਗਾ ਯਾਰ।